ਸੁਣ ਫਰਿਆਦ ਪੀਰਾਂ ਦਿਆਂ ਪੀਰਾਂ, ਵੇ ਮੈਂ ਹੋਰ ਸੁਣਾਵਾਂ ਕਿਹਨੂੰ, ਤੇਰੇ ਜਿਹਾ ਮੈਨੂੰ ਹੋਰ ਨਾ।
ਪੰਜਾਬ ਧਰਤੀ ਹੈ ਗੁਰੂਆਂ ਤੇ ਪੀਰਾਂ ਦੀ, ਤੇ ਅੱਜ ਅਸੀਂ ਤੁਹਾਨੂੰ ਦਰਸ਼ਨ ਕਰਵਾਉਣ ਲੈ ਕੇ ਆਏ ਹਾਂ ਮੋਗੇ ਦੀ ਪੀਰ ਨਿਗਾਹਾ ਦੇ ਵਿੱਚ। ਇੱਥੇ ਪੀਰ ਨਿਗਾਹਾ ਜੀ ਜਿਹੜੇ ਨੇ, ਉਹਨਾਂ ਦੇ ਦਰਸ਼ਨ ਕੀਤੇ ਜਾਂਦੇ ਆ ਤੇ ਲੋਕ ਦੂਰੋਂ ਦੂਰੋਂ ਉਹਨਾਂ ਦੇ ਦਰਸ਼ਨਾਂ ਲਈ ਆਉਂਦੇ ਆ। ਤੇ ਇੱਥੇ ਮੰਨਤਾ ਹੈ ਕਿ ਜੋ ਵੀ ਤੁਸੀਂ ਇਸ ਕੁਝ ਸੁੱਖਦੇ ਹੋ, ਉਹ ਤੁਹਾਡੀ ਸੁੱਖਨਾ ਪੂਰੀ ਹੁੰਦੀ ਆ। ਹੁਣੇ ਇੱਥੋਂ ਦੇ ਕਰਤਾ ਧਰਤਾ ਦੇ ਨਾਲ ਮੇਰੀ ਗੱਲ ਹੋ ਰਹੀ ਸੀ ਤੇ ਉਹਨਾਂ ਨੇ ਦੱਸਿਆ ਕਿ ਕਾਫੀ ਸਾਲ ਪਹਿਲਾਂ ਉਹਨਾਂ ਦੇ ਬਜ਼ੁਰਗ ਜਿਹੜੇ ਆ, ਉਹ ਜਾਂਦੇ ਸੀਗੇ ਕਿ ਬਾਬਾ ਲੱਖ ਦਾਤਾ ਜੀ ਦੇ ਸੇਵਾ ਕਰਨ, ਤੇ ਜਦੋਂ ਕਾਫੀ ਬਜ਼ੁਰਗ ਹੋ ਗਏ ਤੇ ਉਹਨਾਂ ਕੋਲ ਨਹੀਂ ਜਾਇਆ ਗਿਆ ਤੇ ਉਹਨਾਂ ਨੇ ਉੱਥੇ ਪੀਰ ਬਾਬਾ ਜੀ ਨੂੰ ਉੱਥੇ ਅਰਦਾਸ ਕੀਤੀ ਕਿ ਹੁਣ ਸਾਡੇ ਕੋਲ ਆਇਆ ਨਹੀਂ ਜਾਂਦਾ ਤੇ ਅਸੀਂ ਤੁਹਾਡੀ ਸੇਵਾ ਕਰਨ ਲਈ ਕੀ ਕਰ ਸਕਦੇ ਹਾਂ? ਤੇ ਉਹਨਾਂ ਨੇ ਕਿਹਾ ਕਿ ਬਾਬਾ ਜੀ ਨੇ ਉਹਨਾਂ ਦੇ ਜਿਹੜੇ ਬਜ਼ੁਰਗ ਸੀ, ਉਹਨਾਂ ਨੂੰ ਕਿਹਾ ਕਿ ਤੁਸੀਂ ਏਦਾਂ ਕਰੋ, ਹੁਣ ਆਪਣੀ ਹੀ ਜਗ੍ਹਾ ਦੇ ਉੱਪਰ, ਆਪਣੀ ਜ਼ਮੀਨ ਦੇ ਉੱਪਰ ਜਿਹੜਾ ਹੈਗਾ ਮੇਰਾ ਉੱਥੇ ਬਣਾਓ। ਤੇ ਉਹਨਾਂ ਨੇ ਕਿਹਾ ਕਿ ਇਹ ਕਿਵੇਂ ਪੋਸੀਬਲ ਹੈਗਾ, ਤੁਸੀਂ ਉੱਥੇ ਕਿਵੇਂ ਸਥਾਪਿਤ ਅਸੀਂ ਤੁਹਾਨੂੰ ਕਰ ਸਕਦੇ ਹਾਂ, ਤੁਸੀਂ ਤਾਂ ਇੱਥੇ ਬੈਠੇ। ਤੇ ਉਹਨਾਂ ਨੇ ਕਿਹਾ, ਮੇਰੇ ਤੁਸੀਂ ਦੋ ਇੱਟਾਂ ਲੈ ਲਓ। ਤੇ ਉਹਨਾਂ ਨੇ ਦੋ ਇੱਟਾਂ ਲੈ ਕੇ ਇੱਥੇ ਆਪਣੀ ਜ਼ਮੀਨ ਦੇ ਉੱਪਰ ਸਥਾਪਨਾ ਕੀਤੀ, ਜਿਹਨੂੰ ਕਿ ਪੀਰ ਨਿਗਾਹੇ ਦੇ ਨਾਮ ਦੇ ਨਾਲ ਫਿਰ ਮਸ਼ਹੂਰ ਕੀਤਾ ਗਿਆ।
ਵੀ ਜਿਹੜਾ ਕੋਈ ਬੰਦਾ ਜੋ ਵੀ ਇੱਥੇ ਆਪਦੀ ਮੰਨਦਾ ਹੈ, ਸੁੱਖ ਪੂਰੀ ਹੋ ਜਾਂਦੀ ਹੈ।
ਤੁਸੀਂ ਮੈਨੂੰ ਦੱਸ ਰਹੇ ਸੀਗੇ ਕਿ ਦੋ ਜਿਹੜੇ ਆ ਵਿਅਕਤੀ ਸੀਗੇ ਜਿਨ੍ਹਾਂ ਨੂੰ ਦਿਖਾਈ ਨਹੀਂ ਦਿੰਦਾ ਸੀਗਾ, ਉਹ ਵਾਲਾ ਮੈਨੂੰ ਦੱਸੋ ਕਿੱਸਾ।
ਤੇ ਉਹਨਾਂ ਦੇ ਮੈਂ ਨਾਂ ਤਾਂ ਜਾਣਦਾ ਨਹੀਂ ਗਾ। ਦੋ ਸੀਗੇ ਇੱਥੇ, ਇੱਕ ਕੁੜੀ ਸੀਗੀ, ਤਕਰੀਬਨ ਹੋਊਗੀ 13-14 ਸਾਲ ਦੀ, ਤੇ ਬਜ਼ੁਰਗ ਸੀਗੇ ਜਿਹੜੇ, ਉਹ ਤਾਂ ਸੀਗੇ 50-52 ਸਾਲ ਦੇ। ਉਹਨਾਂ ਨੂੰ ਦੱਸਣ ਲੱਗ ਗਏ।
ਅੱਛਾ, ਤੁਸੀਂ ਆਪਣੇ ਅੱਖੀਂ ਦੇਖਿਆ?
ਮੈਂ ਦੇਖਿਆ, ਮੈਂ ਦੇਖਿਆ। ਕੋਈ ਜਿੱਦਾਂ ਕਿਸੇ ਨੂੰ ਕੋਈ ਮੌਕੇ ਹੋ ਗਏ ਜਾਂ ਕਿਸੇ ਦਾ ਕੋਈ ਹੋ ਜਾ ਹੋ ਗਈ ਜਾਂ ਅਲਰਜੀ ਹੋ ਗਈ, ਉਹ ਬੰਦੇ ਕੋਈ ਸੁੱਖ ਲੈਣ, ਨਮਕ, ਝਾੜੂ।
ਤੇ ਤੇਲ ਤਾਂ ਹਮੇਸ਼ਾ ਹੀ ਚੱਲਦਾ ਹੈ।
ਤੇਲ ਹਮੇਸ਼ਾ ਚੱਲਦਾ। ਜਾਂ ਜਿਨ੍ਹਾਂ ਦੇ ਕੁੜੀਆਂ ਕੁੜੀਆਂ ਹੁੰਦੀਆਂ, ਉਹ ਸੁੱਖ ਲੈਣ, ਉਹਨਾਂ ਦੇ ਮੈਂ ਬੇਟੇ।
ਤੇ ਮੈਨੂੰ ਕੋਈ ਇੱਥੇ ਦੱਸ ਰਿਹਾ ਸੀ ਕਿ ਜਹਾਜ਼ ਵੀ ਚੜ੍ਹਦੇ ਨੇ।
ਜਹਾਜ਼ ਆਉਂ ਚੜ੍ਹਦੇ ਆ ਜੀ, ਜਹਾਜ਼ ਜਿਨ੍ਹਾਂ ਨੇ ਉਹ ਸੁੱਖ ਲਿਆ ਵੀ ਅਸੀਂ ਬਾਹਰ ਜਾਣਾ ਬਾਬਾ ਜੀ, ਉਹਨਾਂ ਦੇ ਉਹ ਵੀਜ਼ੇ ਲੱਗ ਜਾਂਦੇ ਆ, ਉਹ ਬਾਹਰ ਜਾਂਦੇ, ਫਿਰ ਜਹਾਜ਼ ਚੜ੍ਹਾ ਜਾਂਦੇ।
ਅੱਛਾ, ਵੀਜ਼ੇ ਲੱਗਣ ਤੋਂ ਬਾਅਦ ਚੋਂ ਜਹਾਜ਼ ਚੜਾਉਂਦੇ ਆ ਕਿ ਪਹਿਲਾਂ?
ਨਾ, ਨਾ, ਜਦੋਂ ਤੁਹਾਡਾ ਮੁਰਾਦ ਜਦੋਂ ਆਪਣੀ ਪੂਰੀ ਹੋਊਗੀ, ਆਪਾਂ ਉਦੋਂ ਹੀ ਫਿਰ ਕਰਦੇ ਆ ਨਾ। ਜੇ ਆਪਾਂ ਮੋਂਘਿਆ ਸੁੱਖ ਲਿਆ, ਮੋਂਘੇ ਆਪਣੇ ਹਟ ਜਾਣਗੇ, ਤਾਂ ਹੀ ਆਪਾਂ ਚੜਾਉਣਾ। ਨਖਿਆਣੇ ਆ, ਇੱਕ ਊਨੇ ਆ, ਇੱਕ
ਮੋਗੇ ਦੇ 800 ਤੋਂ ਪੁਰਾਣਾ ਹੈ ਨਾ?
ਹਾਂ, ਸਾਡੇ ਜਿੱਦਾਂ ਹੁਣ ਮੈਂ ਜਦੋਂ ਮੇਰਾ ਆਖਰੀ ਟਾਈਮ ਆ ਗਿਆ, ਮੇਰੀ ਜਗ੍ਹਾ ਵੀ ਇੱਥੇ ਹੀ ਬਣਨੀ ਹੈ।
ਅੱਛਾ, ਮੈਂ ਹੁਣੇ ਦੇਖ ਰਹੀ ਸੀ ਉੱਥੇ ਵੀ।
ਉਹ ਸਾਡੇ ਬਜ਼ੁਰਗਾਂ ਦੀਆਂ ਹੀ ਬਣੀਆਂ।
ਅੱਛਾ।
ਤਾਂ ਹੀ ਮੈਂ ਤੁਹਾਨੂੰ ਕਹਿੰਦਾ ਸਾਡੇ ਅੱਠ ਪੀੜ੍ਹੀਆਂ ਹੋ ਗਈਆਂ।
ਅੱਛਾ, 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 ਠੀਕ।
ਅਸੀਂ ਸੇਵਾ ਕਰਦੇ ਹਾਂ ਤੇ
ਓਕੇ, ਇਹ ਸਾਰੇ ਤੁਹਾਡੇ ਬਜ਼ੁਰਗਾਂ
ਸਾਡੇ ਬਜ਼ੁਰਗ ਹੀ ਆ।
ਠੀਕ ਹੈ।
ਉਹ ਫਿਰ ਅਸੀਂ ਉਹੀ ਇੱਥੇ ਸੇਵਾ ਕਰਦੇ ਹਾਂ। ਸੰਗਤ ਆਉਂਦੀ ਹੈ ਵੀਰਵਾਰ, ਅੱਗੋਂ ਪਿੱਛੋਂ ਵੀ ਆਉਂਦੇ ਰਹਿੰਦੇ ਨੇ। ਸਾਲ ਬਾਅਦ ਭੰਡਾਰਾ ਹੁੰਦਾ।
ਅੱਛਾ।
ਉਹ 3 ਦਿਨ ਚੱਲਦਾ, 4 ਦਿਨ ਚੱਲਦਾ।
ਹਾਂ ਹਾਂ।
ਉਦੋਂ ਲੋਕ ਚੌਂਕੀਆਂ ਭਰਨ ਆਉਂਦੇ ਆ।
ਅੱਛਾ।
ਬਾਹਰਲੇ ਆਸੇ ਪਾਸੇ ਜਿੱਥੋਂ ਵੀ ਆਉਂਦੇ, ਦੂਰ ਦੂਰ ਤੋਂ ਆਉਂਦੇ, ਉਹ ਫਿਰ ਰਾਤ ਕੱਟ ਕੇ ਜਾਂਦੇ ਆ।
ਇੱਕ ਮੈਨੂੰ ਹੁਣ ਤੁਸੀਂ ਚੌਂਕੀਆਂ ਭਰਨ ਦੀ ਗੱਲ ਕਹੀ ਹੈ ਨਾ, ਜਿਵੇਂ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਨਹੀਂ ਪਤਾ ਚੌਂਕੀਆਂ ਭਰਨਾ ਕੀ ਹੁੰਦਾ, ਥੋੜਾ ਇਸ ਤੇ।
ਚੌਂਕੀਆਂ ਭਰਨਾ ਇਹ ਹੁੰਦਾ ਵੀ ਰਾਤ ਨੂੰ ਇੱਥੇ ਰਹਿਣਾ, ਇੱਥੇ ਸੌਣਾ।
ਅੱਛਾ।
ਤੇ ਸਵੇਰ ਨੂੰ ਫਿਰ ਜਾਣਾ।
ਅੱਛਾ, ਇਹਨੂੰ ਚੌਂਕੀ ਭਰਨਾ ਕਹਿੰਦੇ।
ਹਾਂਜੀ, ਬਾਬਾ ਜੀ ਦਾ ਜਸ ਸੁਣਨਾ ਰਾਤ ਨੂੰ, ਇੱਥੇ ਬਾਬਾ ਜੀ ਦੀ ਆਪਦਾ ਪਾਠ ਕਰਨਾ।
ਜਿਵੇਂ ਜਗਰਾਤਾ ਹੋ ਜਾਂਦਾ, ਉਹ
ਹਾਂ, ਉਸ ਟਾਈਮ ਵੀ ਹੋ ਜਾਂਦਾ, ਜਗਰਾਤਾ ਵੀ ਹੋ ਜਾਂਦਾ, ਨਾ ਵੀ ਕੋਈ ਹੋਵੇ, ਇਕੱਲਾ ਹੀ ਬੰਦਾ ਬੈਠ ਕੇ ਆਪਦਾ ਬਾਬਾ ਦਾ ਨਾਮ ਲੈਂਦਾ ਉਹ।
ਤੇ ਇਹ ਕਦੋਂ ਹੁੰਦਾ?
ਇਹ ਚੇਤ ਦੇ ਮਹੀਨੇ, ਦੇਸੀ ਮਹੀਨਾ ਚੇਤ ਹੁੰਦਾ ਤੇ ਆਪਣੇ ਇੰਗਲਿਸ਼ ਮਹੀਨੇ ਜਿਹੜੇ ਆ ਮਾਰਚ ਦਾ ਅਖੀਰ ਦਾ।
ਮਾਰਚ, ਮਤਲਬ ਕਿ ਆਉਣ ਵਾਲੇ ਸਮੇਂ ਦੇ ਵਿੱਚ।
ਹਾਂਜੀ, ਬਸ ਹੁਣ ਅਗਲੇ ਮਹੀਨੇ ਤਿਆਰੀ ਹੋ ਜੂਗੀ, ਉਸ ਤੋਂ ਅਗਲੇ ਮਹੀਨੇ।
ਪੀਰਾਂ ਦਰ ਤੋਂ ਥੱਕਣਾ ਮੈਨੂੰ, ਜੇ ਮੈਂ ਵਿੱਚ ਐਬ ਗੁਨਾਹ ਨਾ ਹੁੰਦੇ, ਫਿਰ ਤੂੰ ਬਖਸ਼ੇਂਦਾ ਕਿਹਨੂੰ? ਤੇਰੇ ਰੋਜ਼ੇ ਦੀ, ਹੋ ਤੇਰੇ ਰੋਜ਼ੇ ਦੀ, ਤੇਰੇ ਰੋਜ਼ੇ ਦੀ ਹੈ ਸ਼ਾਨ ਨਿਰਾਲੀ, ਪੀਰਾਂ ਵੇ ਨਿਗਾਹੇ ਵਾਲਿਆ। ਤੇਰੇ ਰੋਜ਼ੇ ਦੀ ਸ਼ਾਨ ਨਿਰਾਲੀ, ਪੀਰਾਂ ਵੇ।
ਜੋ ਵੀ ਬਾਬਾ ਜੀ ਦੇ ਸ਼ਰਧਾ ਨਾਲ, ਕੋਈ ਵੀ ਭਾਵਨਾ ਨਾਲ, ਕੋਈ ਵੀ ਮੰਗ ਮੰਗਦਾ, ਚਾਹੇ ਕੋਈ ਵੀ ਹੈ, ਉਹ ਸਭ ਇੱਥੇ ਸੁੱਖਾਂ ਪੂਰੀਆਂ ਹੁੰਦੀਆਂ। ਬਾਬਾ ਜੀ ਸਭ ਨੂੰ ਮੁਰਾਦਾਂ ਬਖਸ਼ਦੇ ਆ, ਦਾਤਾਂ ਦਿੰਦੇ ਆ। ਜੋ ਵੀ ਕੋਈ ਸ਼ਰਧਾ ਨਾਲ ਸੰਗਤ ਆਉਂਦੀ ਹੈ, ਉਹਨਾਂ ਨੂੰ ਸੇਵਾ ਦਾ ਫਲ ਮਿਲਦਾ। ਹਾਂਜੀ।
ਜਗਦੇ ਫਿਰ ਆਏ ਨਾ,
ਇਹ ਬਾਬਾ ਜੀ ਦੇ ਪੰਜ ਪੀਰ ਹੈ ਤੇ ਪੰਜ ਉਹਨਾਂ ਦੇ ਨਾਂ ਦੇ ਚਿਰਾਗ ਚੱਲਦੇ ਆ। ਹਾਂਜੀ।
ਪੀਰਾਂ ਨਾਮ ਦੱਸੋ ਕਿਹੜੇ ਕਿਹੜੇ ਪੀਰ ਨੇ?
ਲੱਖ ਦਾਤਾ ਪੀਰ ਜੀ ਨੂੰ ਅਸੀਂ ਸੇਵਾ ਕਰਦੇ ਹਾਂ, ਉਹਨਾਂ ਤੋਂ ਵੀ ਜਾਣਦੇ। ਹਾਂਜੀ।
ਤੇ ਹੋਰ ਇੱਥੋਂ ਦੇ ਬਾਰੇ ਮੈਨੂੰ ਕੁਝ ਦੱਸੋ। ਬਾਹਰ ਮੈਂ ਪੇੜ ਵੀ ਦੇਖ ਰਹੀ ਸੀਗੀ ਇੱਕ, ਦਰਖਤ ਦੇਖ ਰਹੀ ਸੀ ਬਾਹਰ ਨਾ, ਉਹ ਮਨੋਕਾਮਨਾ ਦੀ, ਮੰਦਰਾਂ ਦੇ ਵਿੱਚ ਮਨੋਕਾਮਨਾ ਦਰਖਤ ਹੁੰਦਾ, ਉਹਦੀ ਖਾਸੀਅਤ ਕੀ ਹੈ?
ਉਹ ਜੰਡ ਵਾਲੇ ਬਾਬਾ ਜੀ, ਖੇਤਰਪਾਲ ਜੀ ਬਾਬਾ ਜੀ ਹੈ। ਹਾਂਜੀ, ਜੋ ਵੀ ਸ਼ਰਧਾ ਨਾਲ ਜੰਡ ਤੇ ਸੇਵਾ ਕਰਦਾ ਵਾ, ਉਹਨਾਂ ਦੇ ਤੇਲ ਚਿਰਾਗ ਜਗਾਉਂਦਾ ਵਾ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ।
ਤੇ ਇੱਥੇ ਬਾਹਰ ਖਿਡੌਣੇ ਵੀ ਦੇਖ ਰਹੀ ਸੀਗੀ ਮੈਂ ਪਏ, ਤੇ ਚੱਦਰਾਂ ਤਾਂ ਚੜ੍ਹਦੀਆਂ ਨੇ, ਹੈ ਨਾ?
ਖਿਡੌਣੇ ਵੀ ਚੜ੍ਹਦੇ, ਖਿਡੌਣੇ ਵੀ ਚੜ੍ਹਦੇ ਆ।
ਉਹ ਸ਼ਰਧਾ ਨਾਲ ਜੋ ਵੀ ਆਪਣੀ ਸੁੱਖ ਸੁੱਖਦਾ ਕੋਈ, ਜਿਨ੍ਹਾਂ ਨੇ ਬਾਹਰ ਜਾਣਾ, ਮਤਲਬ ਕਿ ਸੁੱਖ ਸੁੱਖਦਾ, ਉਹ ਜਹਾਜ਼ ਚੜ੍ਹਾ ਕੇ ਜਾਂਦੇ ਆ। ਜਿਨ੍ਹਾਂ ਨੇ, ਹਾਂਜੀ, ਮਤਲਬ ਕਿ ਜਿਨ੍ਹਾਂ ਨੇ ਆਪਣੇ ਬੱਚੇ ਬਾਰੇ ਸੁੱਖਾ ਹੁੰਦਾ, ਉਹ ਖਿਡੌਣੇ ਚੜ੍ਹਾ ਕੇ ਜਾਂਦੇ ਆ ਬਾਬਾ ਜੀ ਦੇ, ਪੀਰ ਜੀ ਦੇ ਦਰਗਾਹ ਤੇ।
ਅੱਛਾ, ਤੇ ਜਦੋਂ ਸੁੱਖ ਪੂਰੀ ਹੋ ਜਾਂਦੀ ਹੈ?
ਹਾਂਜੀ, ਉਸ ਤੋਂ ਬਾਅਦ ਆਪਣੀ ਜੋ ਬਣਦੀ ਸ਼ਰਧਾ ਆਪਾਂ ਸੇਵਾ ਕਰ ਸਕਦੇ ਹਾਂ ਬਾਬਾ ਜੀ ਦੀ। ਹਾਂਜੀ, ਬਾਬਾ ਜੀ ਦੇ ਨਿਆਜ਼ਾਂ ਚੜ੍ਹਦੀਆਂ, ਪੀਲੇ ਚੌਲ, ਬਾਬਾ ਜੀ ਦੇ ਲੱਡੂ, ਜੋ ਵੀ ਮਨ ਦੇ ਵਿੱਚ ਭਾਵਨਾ, ਉਹ ਸੇਵਾ ਕਰ ਸਕਦਾ। ਹਾਂਜੀ। ਤੇ ਵੈਸੇ ਸਮਾਧਾਂ ਬਣੀਆਂ ਹੋਈਆਂ, ਉਸੇ ਸਮਾਧ ਤੇ ਹੀ ਪੀਰ ਜੀ ਦੀ ਸੇਵਾ ਕੀਤੀ ਜਾਂਦੀ ਹੈ। ਹਾਂਜੀ।
ਹੈ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ। ਭਰੇ ਨੇ ਖਜ਼ਾਨੇ।
ਪੀਰ, ਕਿੰਨੇ ਪੀਰ ਹੋਏ ਆ, ਜਿਨ੍ਹਾਂ ਦੇ ਵਿੱਚ ਇੱਕ ਨਿਗਾਹਾ ਪੀਰ ਵੀ ਗਿਣਿਆ ਜਾਂਦਾ। ਇਸ ਕਰਕੇ ਇਹਦਾ ਨਾਮ
ਆਹੋ, ਨਿਗਾਹਾ ਪੀਰ ਨਿਗਾਹਾ ਕਹਿੰਦੇ, ਹਾਂ।
ਲੱਖ ਦਾ ਪੀਰ ਵੀ ਕਹਿੰਦੇ, ਲਾਲਾਂ ਵਾਲਾ ਪੀਰ ਵੀ ਕਹਿੰਦੇ।
ਮੈਂ ਸੁਣਿਆ ਕਿ ਇੱਥੇ ਜਿਹੜੇ ਹੈਗੇ ਆ ਬਹੁਤ ਸ਼ਰਧਾਲੂ ਆਉਂਦੇ ਆ ਜੀ।
ਦੂਰੋਂ ਦੂਰੋਂ ਇੱਥੇ ਵੀ ਆਉਂਦੇ ਆ, ਜ਼ਿਆਦਾ ਲੰਗੇਆਣੇ ਆ, ਜ਼ਿਆਦਾ ਤਾਂ ਕਹਿੰਦੇ ਪੰਜ ਨਿਗਾਹੇ ਆ ਪੰਜਾਬ 'ਚ, ਜਿਨ੍ਹਾਂ ਦੇ ਵਿੱਚ ਇੱਕ ਆਪਣੇ ਪੰਜਾਬ ਦੇ ਵਿੱਚ ਇੱਕ ਆਹ ਮੋਗੇ ਦਾ, ਇੱਕ ਲੰਗੇਆਣੇ ਦਾ ਜੀ, ਉੱਥੇ ਬਾਘੇ ਪੁਰਾਣੇ ਦੇ ਨਾਲ।
ਅੱਛਾ।
ਤਾਂ ਹੈ
ਮੰਨੀ ਜਾਂਦੇ ਹੁਣ।
ਜਿਵੇਂ ਵਾਹਿਗੁਰੂ ਨੂੰ ਮੰਨਦੇ ਆਪਾਂ, ਉਹ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਹੈ ਤਾਂ ਪਰਮਾਤਮਾ ਹੀ ਆ, ਸਾਰੇ ਇੱਕ ਹੀ ਆ ਇਹ।
ਸੁਣਿਆ ਤੂੰ ਜੱਗ ਦਾ ਵਾਲੀ, ਪੀਰਾ ਵੇ ਨਿਗਾਹੇ ਵਾਲਿਆ।
ਰੋਜੇ ਦੀ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ।
ਤੇਰੇ ਰੋਜੇ ਦੀ ਹੈ ਸ਼ਾਨ ਨਿਰਾਲੀ, ਪੀਰਾ ਵੇ ਨਿਗਾਹੇ ਵਾਲਿਆ। ਜਿਹਦੇ ਮੱਥੇ ਲੱਗ ਜਾਵੇ ਮਿੱਟੀ ਤੇਰੇ ਦਰ ਦੀ, ਦੁਨੀਆ ਸਲਾਮਾਂ ਵੇਖੀਂ ਉਸ ਨੂੰ ਮੈਂ ਕਰਦੀ।
ਦੁਨੀਆ ਸਲਾਮਾਂ ਵੇਖੀਂ ਉਸ ਨੂੰ।